ਇਹ ਜਿੰਨੀਆਂ ਇਲੈਕਟ੍ਰੀਕਲ ਚੀਜ਼ਾਂ ਨੇ ਉਹ ਚੋਰੀ ਹੋ ਗਈਆਂ, ਇਲੈਕਟ੍ਰੋਨਿਕਸ ਚੀਜ਼ਾਂ ਨੇ ਉਹ ਚੋਰੀ ਹੋ ਗਈਆਂ, ਸੈਂਸਰਸ ਤੋਂ ਲੈ ਕੇ, ਗੀਅਰ ਬਾਕਸ ਤੋਂ ਲੈ ਕੇ, ਬੰਪਰ ਤੋਂ ਲੈ ਕੇ, ਲਾਈਟਸ ਤੋਂ ਲੈ ਕੇ, ਕੋਈ ਵੀ ਵਾਇਰਿੰਗ ਤੱਕ ਚੋਰਾਂ ਨੇ ਇੱਥੇ ਨਹੀਂ ਛੱਡੀ। ਸਿਟੀ ਬੱਸ ਸਰਵਿਸ 60 ਤੋਂ ਜ਼ਿਆਦਾ ਬੱਸਾਂ ਇੱਥੇ ਕਰੋੜ ਕਰੋੜ ਰੁਪਏ ਦੀ ਅੱਜ ਦੀ ਕੀਮਤ ਦੇ ਵਿੱਚ ਬੱਸ ਆ, ਉਹ ਮਿੱਟੀ ਦੇ ਵਿੱਚ ਮਿਲਾ ਦਿੱਤੀ, ਮਲੀਆ ਮੇਟ ਕਰ ਦਿੱਤੀ। ਜੇ 112 ਇਹ ਪੂਰੀਆਂ ਚੱਲਦੀਆਂ, 93 ਉਹ ਚੱਲਦੀਆਂ, ਤੇ ਅੱਜ ਅੰਮ੍ਰਿਤਸਰ ਦੇ ਵਿੱਚ 205 ਪਬਲਿਕ ਟਰਾਂਸਪੋਰਟ ਦੀਆਂ ਬੱਸਾਂ ਹੋਣੀਆਂ ਸੀ। ਪਰ ਇਹਨਾਂ ਪੋਲੀਟੀਕਲ ਲੀਡਰਸ ਦੀ ਬਦਦਿਆਨਤੀ, ਕਰਪਸ਼ਨ, ਚੋਰੀ, ਨਾਅਹਿਲੀ, ਇਨਕੰਪੀਟੈਂਟਨੈਸ ਔਰ ਇਹਨਾਂ ਦਾ ਸਰਦਾਰੀ ਨਿਜ਼ਾਮ, ਸਿਰਫ ਆਪਣੀਆਂ ਸੀਟਾਂ ਬਚਾਉਣੀਆਂ, ਵੋਟ ਬੈਂਕ ਦੀ ਰਾਜਨੀਤੀ ਕਰਨੀ।
ਸੋ ਲੋਕਾਂ ਦਾ ਪੈਸਾ, ਜਿਹੜਾ ਲੋਕਾਂ ਦੇ ਪੈਸਾ ਵਾ, ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਹੈ। ਲੋਕਾਂ ਦਾ ਪੈਸਾ ਖਰਾਬ ਹੋ ਰਿਹਾ। ਜਿੰਨੇ ਵੀ ਪ੍ਰੋਜੈਕਟ ਹੈ, ਉਹ ਜ਼ਿਆਦਾਤਰ ਰਾਜਨੀਤੀ ਦੀ ਭੇਟ ਚੜ੍ਹਦੇ ਜ਼ਰੂਰ ਨਜ਼ਰ ਆ ਰਹੇ ਆ। ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ ਹੈਗਾ, ਖਜ਼ਾਨਾ ਖਾਲੀ ਹੈ। ਖਜ਼ਾਨਾ ਭਰੇਗਾ ਕਿੱਥੋਂ ਜਦੋਂ ਕਰੋੜਾਂ ਰੁਪਈਆ ਇੱਥੇ ਖਰਾਬ ਹੋ ਰਿਹਾ?
बर्बाद गुलिस्तां करने को तो एक ही उल्लू काफ़ी था, हर शाख पे उल्लू बैठा है, अंजाम गुलिस्तां क्या होगा। ਤੁਸੀਂ ਆਪ ਦੱਸੋ, ਐਡਾ ਵੱਡਾ ਸ਼ਹਿਰ ਹੋਵੇ, ਸਮਾਰਟ ਸਿਟੀ ਦਾ ਦਰਜਾ ਹੋਵੇ, ਉਸ ਸ਼ਹਿਰ ਦੇ ਵਿੱਚ ਇੱਕ ਵੀ ਪਬਲਿਕ ਟਰਾਂਸਪੋਰਟ ਨਾ ਚੱਲਦੀ ਹੋਵੇ।
ਅੰਮ੍ਰਿਤਸਰ ਦੇ ਆਪਾਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ 2014 ਚ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਅਤੇ ਨਵਜੋਤ ਸਿੰਘ ਸਿੱਧੂ ਦੁਆਰਾ ਸਿਟੀ ਬੱਸ ਦਾ ਉਦਘਾਟਨ ਕੀਤਾ ਗਿਆ ਸੀ ਲੋਕਾਂ ਦੇ ਲਈ, ਤਾਂ ਕਿ ਲੋਕਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆਉਣ ਜਾਣ ਦੇ ਲਈ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਏ। ਲੇਕਿਨ ਉਸ ਪ੍ਰੋਜੈਕਟ ਦੇ ਮੌਜੂਦਾ ਹਾਲਾਤ ਤੁਹਾਨੂੰ ਦਿਖਾਵਾਂਗੇ। ਇਹ ਮੌਜੂਦਾ ਹਾਲਾਤ ਹੈ ਅੰਮ੍ਰਿਤਸਰ ਦੀ ਸਿਟੀ ਬੱਸ ਅਤੇ BRTS ਬੱਸਾਂ ਦੀ ਗੱਲ ਕਰੀਏ ਤੇ ਕਰੀਬ ਹੁਣ ਅੰਮ੍ਰਿਤਸਰ ਦੇ ਬੱਸ ਸਟੈਂਡ ਜਿਹੜੇ ਇਹਨਾਂ ਦੇ ਬਣਾਏ ਗਏ ਸੀ, ਕਰੀਬ 200 ਬੱਸਾਂ ਇਸ ਵੇਲੇ ਖੜ੍ਹੀਆਂ ਵਾ ਉਸ ਜਗ੍ਹਾ ਤੇ। ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਤੇ ਬੱਸਾਂ ਨੂੰ ਖਿਲਾਰਿਆ ਗਿਆ ਸਿਟੀ ਬੱਸ, ਉਸ ਜਗ੍ਹਾ ਤੇ ਚੋਰਾਂ ਦੀ ਵੀ ਭਰਮਾਰ ਹੈ। ਚੋਰ ਸਮਾਨ ਸਿਟੀ ਬੱਸਾਂ ਦਾ ਅੰਦਰੋਂ ਵੀ ਲੈ ਕੇ ਜਾ ਚੁੱਕੇ ਹੈ। ਸੋ ਲੋਕਾਂ ਦਾ ਪੈਸਾ, ਜਿਹੜਾ ਲੋਕਾਂ ਦੇ ਪੈਸਾ ਵਾ, ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਹੈ। ਲੋਕਾਂ ਦਾ ਪੈਸਾ ਖਰਾਬ ਹੋ ਰਿਹਾ। ਸਿਰਫ ਇੱਕ ਪ੍ਰੋਜੈਕਟ ਨਹੀਂ, ਬਲਕਿ ਜਿੰਨੇ ਵੀ ਪ੍ਰੋਜੈਕਟ ਹੈ, ਉਹ ਜ਼ਿਆਦਾਤਰ ਰਾਜਨੀਤੀ ਦੀ ਭੇਟ ਚੜ੍ਹਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਅੰਦਰੋਂ ਵੀ ਤੁਹਾਨੂੰ ਹਾਲਾਤ ਦਿਖਾਵਾਂਗੇ, ਜੋ ਬੱਸਾਂ ਦੇ ਹਾਲਾਤ ਹੈ, ਅੰਦਰੋਂ ਕੀ ਹਾਲਾਤ ਹੈ, ਕਿਉਂਕਿ ਅੰਦਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਲੋਕਾਂ ਦੇ ਪੈਸੇ ਦੇ ਕੀ ਹੋ ਰਿਹਾ ਵੈ। ਸਰਕਾਰ ਜਦੋਂ ਆਂਦੀ ਹੈ, ਨਵੇਂ ਪ੍ਰੋਜੈਕਟ ਜ਼ਰੂਰ ਲੈ ਕੇ ਆਂਦੀ ਹੈ, ਉਸ ਦੇ ਵਿੱਚ ਕਈ ਮੰਤਰੀ ਰਿਬਨ ਕੱਟਦੇ ਆ, ਢੋਲ ਧਮਾਕਿਆਂ ਨਾਲ ਇਸ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਲੇਕਿਨ ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਅੱਧੇ ਤੋਂ ਜ਼ਿਆਦਾ ਸਮਾਨ ਚੋਰ ਲੈ ਗਏ ਆ ਤੇ ਏਸੀ ਬੱਸਾਂ ਸੀ, ਪੱਖੇ ਵੀ ਜਿਹੜੇ ਲੱਗੇ ਆ, ਹਾਲਾਂਕਿ ਕੁਝ ਪੱਖੇ ਤੁਹਾਨੂੰ ਜ਼ਰੂਰ ਲੱਗੇ ਜਿਹੜੇ ਲੱਗੇ ਸੀ ਗਰਮੀਆਂ ਦੇ ਵਿੱਚ, ਏਸੀ ਜਿਹੜੀਆਂ ਬੱਸਾਂ ਸੀ, ਲੇਕਿਨ ਹੁਣ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਟੁੱਟ ਚੁੱਕਿਆ ਵਾ, ਚੋਰ ਸਾਰਾ ਸਮਾਨ ਲੈ ਕੇ ਨਸ਼ੇ ਦੀ ਆਪਣੀ ਪੂਰਤੀ ਕਰ ਚੁੱਕੇ ਆ। ਸੋ ਸਮਾਜ ਸੇਵੀ ਵੀ ਸਾਡੇ ਨਾਲ ਮੌਜੂਦ ਹੈ। ਪਵਨ ਜੀ, ਬੜੇ ਢੋਲ ਧਮਾਕਿਆਂ ਨਾਲ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ 2014 ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਨਵਜੋਤ ਸਿੰਘ ਸਿੱਧੂ। ਹਾਲਾਂਕਿ ਹੁਣ ਭਾਵੇਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਹੈ। ਢੋਲ ਧਮਾਕਿਆਂ ਨਾਲ ਕਈ ਪੈਸਾ ਵੀ ਬਹੁਤ ਲਗਾਇਆ ਗਿਆ ਸੀ ਜਦੋਂ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ, ਲੇਕਿਨ ਹੁਣ ਇਸ ਦੇ ਸੂਰਤ ਹਾਲਾਤ ਦੇਖ ਕੇ ਇੱਕ ਮਹਿਸੂਸ ਹੁੰਦਾ ਵਾ ਕਿ ਸਾਡਾ ਪੈਸਾ ਕਿੱਥੇ ਖਰਾਬ ਹੋ ਰਿਹਾ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸ ਸਰਵਿਸ ਇਸ ਵੇਲੇ ਮਾਲ ਮੰਡੀ ਬੱਸ ਸਟਾਪ, ਜਿਹੜਾ ਕਿ ਮਿਊਨਿਸਪਲ ਕਾਰਪੋਰੇਸ਼ਨ ਦਾ ਪ੍ਰੈਮਿਸਿਸ ਹੈ, ਉਹਨਾਂ ਦਾ ਏਰੀਆ, ਉਹਦੇ ਵਿੱਚ ਕੰਡਮ ਹਾਲਾਤਾਂ ਦੇ ਵਿੱਚ ਕਰੀਬ 60 ਬੱਸਾਂ ਤੁਸੀਂ ਦਿਖਾ ਦਿੱਤੀਆਂ ਕਿ ਖੜੀਆਂ ਨੇ, ਜਿਨ੍ਹਾਂ ਦਾ ਸਾਰਾ ਸਮਾਨ ਚੋਰੀ ਹੋ ਗਿਆ। ਜਿੰਨੀਆਂ ਇਲੈਕਟ੍ਰੀਕਲ ਚੀਜ਼ਾਂ ਨੇ ਉਹ ਚੋਰੀ ਹੋ ਗਈਆਂ, ਇਲੈਕਟ੍ਰੋਨਿਕਸ ਚੀਜ਼ਾਂ ਨੇ ਉਹ ਚੋਰੀ ਹੋ ਗਈਆਂ, ਸੈਂਸਰਸ ਤੋਂ ਲੈ ਕੇ, ਗੀਅਰ ਬਾਕਸ ਤੋਂ ਲੈ ਕੇ, ਬੰਪਰ ਤੋਂ ਲੈ ਕੇ, ਲਾਈਟਸ ਤੋਂ ਲੈ ਕੇ ਕੋਈ ਵੀ ਵਾਇਰਿੰਗ ਤੱਕ ਚੋਰਾਂ ਨੇ ਇੱਥੇ ਨਹੀਂ ਛੱਡੀ। ਸੋ ਸਟੇਟ ਐਕਸਚੈਕਰ ਦਾ, ਪਬਲਿਕ ਐਕਸਚੈਕਰ ਦਾ ਇੰਨਾ ਵੱਡਾ ਲਾਸ, ਇੰਨਾ ਵੱਡਾ ਘਾਟਾ ਔਰ ਇੰਨੀ ਸ਼ਰਮਨਾਕ ਹਾਲਾਤ ਇਹ ਬਿਆਨ ਕਰਦਾ। ਉਸ ਵੇਲੇ ਜਿਵੇਂ ਕਿ ਤੁਸੀਂ ਬਿਆਨ ਕੀਤਾ ਕਿ ਇਸ ਸਿਟੀ ਬੱਸ ਸਰਵਿਸ ਨੂੰ ਬੜੇ ਢੋਲ ਢਮੱਕੇ ਦੇ ਨਾਲ ਇੱਥੇ ਅੰਮ੍ਰਿਤਸਰ ਦੇ ਵਿੱਚ ਸ਼ਾਨੋ ਸ਼ੌਕਤ ਦੇ ਵਿੱਚ ਕਰੀਬ 2014 ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਔਰ ਉਦੋਂ ਮੈਂਬਰ ਪਾਰਲੀਮੈਂਟ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਡ੍ਰੀਮ ਪ੍ਰੋਜੈਕਟ ਦੱਸਿਆ ਜਾਂਦਾ ਸੀ, ਲਿਆਂਦਾ ਗਿਆ ਸੀ। ਔਰ ਇਹਦੇ ਵਿੱਚ ਕਰੀਬ 33.33 ਕਰੋੜ ਰੁਪਇਆ, ਜਿਹਦੇ ਵਿੱਚੋਂ ਸੈਂਟਰ ਸਰਕਾਰ ਨੇ 50%, ਸਟੇਟ ਸਰਕਾਰ ਨੇ 20%, ਮਿਊਨਿਸਪਲ ਕਾਰਪੋਰੇਸ਼ਨ ਨੇ 30% ਹਿੱਸਾ ਪਾਉਣਾ ਸੀ। ਔਰ ਇਹ ਬੱਸਾਂ ਜਵਾਹਰ ਲਾਲ ਨੈਸ਼ਨਲ ਅਰਬਨ ਰੀਨਿਊਅਲ ਮਿਸ਼ਨ ਦੇ ਤਹਿਤ ਗੁਰੂ ਨਗਰੀ ਅੰਮ੍ਰਿਤਸਰ ਨੂੰ ਮਿਲੀਆਂ ਸੀ। ਪਰ ਇਸ ਦੇ ਵਿੱਚ ਤੁਸੀਂ ਮੌਜੂਦਾ ਹਾਲਾਤ ਇਹ ਦੇਖ ਲਿਆ ਕਿ ਇਹਨੂੰ ਚਲਾਉਣ ਵਾਲੀ ਕੰਪਨੀ ਵੀ ਉਦੋਂ ਬਲਾਲ ਐਂਡ ਕੰਪਨੀ ਵੀ ਭੱਜ ਗਈ ਸੀ, ਕਰਨਾਟਕਾ ਦੀ ਕੰਪਨੀ ਸੀ ਔਰ ਇਹ ਕੰਪਨੀ ਨੈਟ ਕਾਸਟ ਕੰਟਰੈਕਟ ਦੇ ਉੱਪਰ ਇਹਨਾਂ ਬੱਸਾਂ ਨੂੰ ਚਲਾਉਂਦੀ ਸੀ। ਪਰ ਲੋਕਲ ਪੋਲੀਟੀਕਲ ਕਲਾਸ ਨੇ, ਲੋਕਲ ਐਡਮਿਨਿਸਟ੍ਰੇਸ਼ਨ ਨੇ ਪੂਰਾ ਤਹੱਈਆ ਕੀਤਾ ਸੀ ਕਿ ਅਸੀਂ ਲੋਕਾਂ ਦਾ ਖੂਨ ਚੂਸ ਕੇ ਜਿਹੜਾ ਸਟੇਟ ਐਕਸਚੈਕਰ ਹੁੰਦਾ, ਮਿਹਨਤ ਖੂਨ ਪਸੀਨੇ ਦੀ ਕਮਾਈ ਆ, ਉਹਨੂੰ ਬਰਬਾਦ ਕਰ ਦੇਣਾ ਆ। ਅੰਮ੍ਰਿਤਸਰ ਗੁਰੂ ਨਗਰੀ, ਜਿਹੜਾ ਸ਼ਹਿਰ ਵਰਲਡ ਵਾਈਡ ਜਾਣਿਆ ਜਾਂਦਾ, ਧਾਰਮਿਕ ਨਗਰੀ ਆ, ਜਿੱਥੋਂ ਲੱਖਾਂ ਦੀ ਤਾਦਾਦ 'ਚ ਡੇਲੀ ਟੂਰਿਸਟ ਆਉਂਦਾ, ਉਹਨਾਂ ਵਾਸਤੇ ਇੱਕ ਵੀ ਪਬਲਿਕ ਟਰਾਂਸਪੋਰਟ ਇਸ 2025 ਦੇ ਵਿੱਚ ਨਹੀਂ ਬਚੀ। BRTS ਬੱਸਾਂ 93 ਮਾਲ ਮੰਡੀ ਵੇਰਕਾ ਦੇ ਉੱਪਰ ਖੜੀਆਂ ਨੇ। ਸਿਟੀ ਬੱਸ ਸਰਵਿਸ 60 ਤੋਂ ਜ਼ਿਆਦਾ ਬੱਸਾਂ ਇੱਥੇ ਕਰੋੜ ਕਰੋੜ ਰੁਪਏ ਦੀ ਅੱਜ ਦੀ ਕੀਮਤ ਦੇ ਵਿੱਚ ਬੱਸ ਆ, ਉਹ ਮਿੱਟੀ ਦੇ ਵਿੱਚ ਮਿਲਾ ਦਿੱਤੀ, ਮਲੀਆ ਮੇਟ ਕਰ ਦਿੱਤੀ। ਜੇ 112 ਇਹ ਪੂਰੀਆਂ ਚੱਲਦੀਆਂ, 93 ਉਹ ਚੱਲਦੀਆਂ, ਤੇ ਅੱਜ ਅੰਮ੍ਰਿਤਸਰ ਦੇ ਵਿੱਚ 205 ਪਬਲਿਕ ਟਰਾਂਸਪੋਰਟ ਦੀਆਂ ਬੱਸਾਂ ਹੋਣੀਆਂ ਸੀ। ਪਰ ਇਹਨਾਂ ਪੋਲੀਟੀਕਲ ਲੀਡਰਸ ਦੀ ਬਦਦਿਆਨਤੀ, ਕਰਪਸ਼ਨ, ਚੋਰੀ, ਨਾਅਹਿਲੀ, ਇਨਕੰਪੀਟੈਂਟਨੈਸ ਔਰ ਇਹਨਾਂ ਦਾ ਸਰਦਾਰੀ ਨਿਜ਼ਾਮ, ਸਿਰਫ ਆਪਣੀਆਂ ਸੀਟਾਂ ਬਚਾਉਣੀਆਂ, ਵੋਟ ਬੈਂਕ ਦੀ ਰਾਜਨੀਤੀ ਕਰਨੀ। ਤੁਸੀਂ ਇੱਕ ਚੀਜ਼ ਦੇਖੋ ਕਿ ਤੁਸੀਂ ਦਮੂਈ ਸੱਪ ਦਾ ਨਾਮ ਸੁਣਿਆ ਹੋਣਾ, ਜਿਹਦੇ ਦੋ ਮੂੰਹ ਹੁੰਦੇ ਆ। ਇਹਨਾਂ ਲੋਕਲ ਪੋਲੀਟੀਕਲ ਲੀਡਰਸ ਦਾ, ਇਹਨਾਂ ਐਡਮਿਨਿਸਟ੍ਰੇਸ਼ਨ ਦੇ 100 ਮੂੰਹ ਆ, ਜਿਹੜੇ ਖਾਲਸ ਲੋਹਾ ਵੀ ਖਾ ਗਏ। ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹਨਾਂ ਬੱਸਾਂ ਦੇ ਵਿੱਚ ਲੋਹਾ ਤੱਕ ਇਹਦਾ ਚੋਰੀ ਹੋ ਗਿਆ, ਬੰਪਰ ਤੱਕ ਚੋਰੀ ਹੋ ਗਿਆ, ਟਾਇਰਾਂ ਦੀ ਮਸ਼ੀਨਰੀ ਤੇ ਤਾਂ ਗੱਲ ਹੀ ਛੱਡ ਦਿਓ। ਸੋ ਇਸ ਕਰਕੇ
ਤੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ ਹੈਗਾ, ਖਜ਼ਾਨਾ ਖਾਲੀ ਹੈ। ਖਜ਼ਾਨਾ ਭਰੇਗਾ ਕਿੱਥੋਂ ਜਦੋਂ ਕਰੋੜਾਂ ਰੁਪਈਆ ਇੱਥੇ ਖਰਾਬ ਹੋ ਰਿਹਾ?
ਮੈਂ ਅੱਗੇ ਹੀ ਅਰਜ਼ ਕੀਤਾ ਹੈ ਕਿ बर्बाद गुलिस्तां करने को तो एक ही उल्लू काफ़ी था, हर शाख पे उल्लू बैठा है, अंजाम गुलिस्तां क्या होगा। ਇਸ ਤੋਂ ਭਾਵ ਹੈ ਕਿ ਅੰਮ੍ਰਿਤਸਰ ਦੀ ਲੀਡਰਸ਼ਿਪ, ਅੰਮ੍ਰਿਤਸਰ ਦੀ ਪੋਲੀਟੀਕਲ ਕਲਾਸ ਉੱਲੂਆਂ ਦਾ ਟੋਲਾ ਬਣ ਕੇ ਬਹਿ ਗਈ ਆ। ਗੁਰੂ ਨਗਰੀ ਅੰਮ੍ਰਿਤਸਰ ਦੇ ਉੱਤੇ ਐਡਾ ਵੱਡਾ ਗ੍ਰਹਿ ਬਣ ਕੇ ਬਹਿ ਗਈ ਆ। ਤੁਸੀਂ ਆਪ ਦੱਸੋ, ਐਡਾ ਵੱਡਾ ਸ਼ਹਿਰ ਹੋਵੇ, ਸਮਾਰਟ ਸਿਟੀ ਦਾ ਦਰਜਾ ਹੋਵੇ, ਉਸ ਸ਼ਹਿਰ ਦੇ ਵਿੱਚ ਇੱਕ ਵੀ ਪਬਲਿਕ ਟਰਾਂਸਪੋਰਟ ਨਾ ਚੱਲਦੀ ਹੋਵੇ। ਲੀਡਰਸ ਬਹਾਨੇ ਲਾਉਂਦੇ ਆ, ਲੀਡਰਸ ਆਪਣੇ ਟੀਏ, ਡੀਏ, ਅਲਾਉਂਸਿਸ, ਆਪਣੀ ਹਰ ਚੀਜ਼ਾਂ ਦਾ ਖਿਆਲ ਰੱਖਦੇ ਆ, ਕਾਰਾਂ ਗੱਡੀਆਂ ਦਾ, ਕਾਫਲਿਆਂ ਦਾ ਖਿਆਲ ਰੱਖਦੇ ਆ। ਇਹਨਾਂ ਨੂੰ ਕਦੀ ਪਬਲਿਕ ਦੇ ਮਾਮਲੇ ਦੇ ਵਿੱਚ ਕਦੀ ਤਰਸ ਨਹੀਂ ਆਇਆ। ਜੇ ਇਹ ਪਬਲਿਕ ਟਰਾਂਸਪੋਰਟ ਚੱਲਦੀ ਤੇ ਅੱਜ ਗੁਰੂ ਨਗਰੀ ਅੰਮ੍ਰਿਤਸਰ ਦਾ ਪੋਲਿਊਸ਼ਨ ਇੰਨਾ ਨਾ ਹੁੰਦਾ, ਐਨਵਾਇਰਮੈਂਟ ਵਾਸਤੇ ਚੰਗਾ ਸੀ। ਤੁਸੀਂ ਦੇਖਿਆ ਚੌਥੇ ਨੰਬਰ ਤੇ ਦੇਸ਼ 'ਚ ਸਭ ਤੋਂ ਪੋਲਿਊਟਡ ਔਰ ਪੰਜਾਬ 'ਚ ਪਹਿਲੇ ਨੰਬਰ ਤੇ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਅੰਮ੍ਰਿਤਸਰ ਸੀ। ਪਬਲਿਕ ਟਰਾਂਸਪੋਰਟ ਚੱਲਦੀ ਤਾਂ ਪੋਲਿਊਸ਼ਨ ਘਟਣਾ ਸੀ, ਸੋਸ਼ਲ ਐਂਡ ਫਾਈਨੈਂਸ਼ੀਅਲ ਇਕੁਇਟੀ ਵਧਣੀ ਸੀ। ਇਹਦੇ ਨਾਲ ਟਰਾਂਸਪੋਰਟ ਜਦੋਂ ਪਬਲਿਕ ਚੱਲਦੀ ਆ, ਸਾਡੀ ਸਿਹਤ ਵਾਸਤੇ ਵੀ ਚੰਗਾ, ਲੋਕ ਪੈਦਲ ਜਾਂਦੇ ਆ, ਲੋਕਾਂ ਨੂੰ ਆਪਣੇ ਪ੍ਰਾਈਵੇਟ ਓਨਡ ਵਹੀਕਲਸ ਪਾਰਕ ਕਰਨ ਵਾਸਤੇ ਜਗ੍ਹਾ ਨਹੀਂ ਭਾਲਣੀ ਪੈਂਦੀ।
ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਇਸ ਪ੍ਰੋਜੈਕਟ ਦਾ ਸ਼ੁਰੂਆਤ ਕੀਤੀ ਗਈ ਸੀ, ਉਦੋਂ ਨਵਜੋਤ ਸਿੰਘ ਸਿੱਧੂ ਅਕਾਲੀ ਦਲ, ਭਾਜਪਾ 'ਚ ਸੀ, ਅਕਾਲੀ ਭਾਜਪਾ ਦਾ ਗੱਠਜੋੜ ਸੀ। ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਕਿਹਾ ਸੀ ਮੇਰਾ ਡ੍ਰੀਮ ਪ੍ਰੋਜੈਕਟ ਹੈ, ਲੇਕਿਨ ਜਦੋਂ 2017 ਚ ਕਾਂਗਰਸ ਦੀ ਸਰਕਾਰ ਆਈ ਤੇ ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹੋ ਹੀ ਪ੍ਰੋਜੈਕਟ ਡੱਬਾ ਪ੍ਰੋਜੈਕਟ ਹੈ।
ਉਹ ਕਹਿੰਦੇ ਨਾ, तू इधर उधर की ना बात कर, ये बता के काफिला क्यों लुटा। इधर उधर की ना बात कर, ये बता के काफिला क्यों लुटा, मुझे रहज़नों से गिला नहीं, तेरी रहबरी का सवाल है। ਇਹ ਬਹੁਤ ਪੋਲੀਟੀਕਲ ਲੀਡਰਸ ਇਹ ਸ਼ੇਅਰ ਬੋਲਦੇ ਆ, ਨਵਜੋਤ ਸਿੰਘ ਸਿੱਧੂ ਵੀ ਬੋਲਦੇ ਆ। ਇਹ ਸ਼ਹਾਬ ਜਾਫਰੀ ਦਾ ਸ਼ੇਅਰ ਆ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਇਹ ਲੋਕ ਸਿਰਫ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਪ੍ਰੋਜੈਕਟਾਂ ਨੂੰ ਡ੍ਰੀਮ ਪ੍ਰੋਜੈਕਟ ਬਣਾਉਣ ਦੀਆਂ ਗੱਲਾਂ ਕਰਦੇ ਆ। ਕਦੀ ਉਹਨਾਂ ਨੇ ਸਾਰ ਲਈ? ਕਦੀ ਨਵਜੋਤ ਸਿੰਘ ਸਿੱਧੂ ਇੱਥੇ ਆ ਕੇ ਕਦੀ ਬੋਲੇ ਆ ਕਿ ਇਹਨਾਂ ਬੱਸਾਂ ਦੇ ਹਾਲਾਤ ਕੀ ਪੈਦਾ ਹੋ ਗਏ? ਇੱਥੋਂ ਤੱਕ ਕਿ ਉਦੋਂ ਹਾਲਾਤ ਇਹ ਸੀ ਕਿ ਨਵਜੋਤ ਸਿੰਘ ਸਿੱਧੂ ਮੈਂਬਰ ਪਾਰਲੀਮੈਂਟ ਸੀ ਤੇ ਉਹਨਾਂ ਨੂੰ ਇੱਥੇ ਬੱਸਾਂ ਦੇ ਉਦਘਾਟਨ ਵੇਲੇ ਇਨਵੀਟੇਸ਼ਨ ਵੀ ਨਹੀਂ ਸੀ ਦਿੱਤਾ ਗਿਆ। ਸੋ ਠੀਕ ਹੈ, ਉਹ ਆਪਣੀ ਜਗ੍ਹਾ ਦੇ ਉੱਤੇ ਠੀਕ ਨੇ, ਉਹ ਚਾਹੁੰਦੇ ਸੀ ਕਿ ਅੰਮ੍ਰਿਤਸਰ ਵਾਸਤੇ ਚੰਗੇ ਕੰਮ ਕੀਤੇ ਜਾਣ, ਉਹਨਾਂ ਨੂੰ ਵੀ ਕਰਨ ਨਹੀਂ ਦਿੱਤੇ ਗਏ। ਰਾਜਨੀਤੀ ਜ਼ਿਆਦਾ ਹੋ ਗਈ। ਤੁਸੀਂ ਆਪ ਦੇਖੋ ਕਿ ਆਟੋ, ਇਲੀਗਲ ਆਟੋ ਅੰਮ੍ਰਿਤਸਰ 'ਚ 40,000 ਦੇ ਕਰੀਬ ਚੱਲਦਾ। ਕਿੰਨਾ ਪ੍ਰਦੂਸ਼ਣ ਫੈਲਾਉਂਦੇ ਆ, ਸੜਕਾਂ ਤੇ ਦੰਦਨਾਂਦੇ ਫਿਰਦੇ ਆ, ਟ੍ਰੈਫਿਕ ਸਮੱਸਿਆ ਕ੍ਰੀਏਟ ਕਰਦੇ ਆ। ਰੋਜ਼ ਦਿਹਾੜੀ ਲੋਕਾਂ ਨੂੰ ਇੰਜਰੀਜ਼, ਐਕਸੀਡੈਂਟਸ, ਡੈਥਸ ਤੱਕ ਆਟੋਜ਼ ਦੇ ਵਿੱਚ ਕਈ ਲੋਕਾਂ ਦੀਆਂ ਹੋਈਆਂ। ਪਰ ਤੁਸੀਂ ਇਹ ਦੇਖੋ ਕਿ ਵੋਟ ਬੈਂਕ ਦੀ ਰਾਜਨੀਤੀ ਇਸ ਕਦਰ ਹਾਵੀ ਆ ਕਿ ਜਿੰਨੀਆਂ smart city Jawahar Lal National Urban Renewal Mission ਦੇ ਤਹਿਤ ਵੀ ਬੱਸਾਂ ਆਈਆਂ, ਉਹਨਾਂ ਨੂੰ ਇਸ ਵੇਲੇ ਕਬਾੜ ਬਣਾ ਦਿੱਤਾ। ਕਰੋੜਾਂ ਰੁਪਇਆ ਜਨਤਾ ਦਾ, ਅਰਬਾਂ ਰੁਪਇਆ ਜਨਤਾ ਦਾ ਮਿੱਟੀ ਦੇ ਵਿੱਚ ਮਿਲਾ ਦਿੱਤਾ ਆ, ਸਿਰਫ ਲੋਕਲ ਲੀਡਰਸ ਨੇ, ਮੈਂਬਰ ਪਾਰਲੀਮੈਂਟ ਨੇ ਆਪਣੀਆਂ ਕੁਝ ਕੁ ਵੋਟ ਬੈਂਕ, ਮੈਂ ਇਹ ਨਹੀਂ ਕਹਿੰਦਾ ਕਿ ਆਟੋ ਵਾਲਿਆਂ ਨੂੰ ਬੰਦ ਹੀ ਕਰ ਦੇਣਾ ਚਾਹੀਦਾ। ਜਿਹੜਾ ਰਾਹੀ ਪ੍ਰੋਜੈਕਟ ਵੀ ਆਇਆ, ਇਲੈਕਟ੍ਰਿਕ ਆਟੋਸ ਦੀ ਗੱਲ ਹੋਈ ਆ, ਈ ਆਟੋਸ ਦੀ ਗੱਲ ਹੋਈ ਆ, ਉਹ ਵੀ ਕਿੱਥੇ ਅੰਮ੍ਰਿਤਸਰ ਦੇ ਵਿੱਚ ਸਕਸੈਸਫੁਲ ਹੋ ਰਹੇ ਆ। ਇਹਨਾਂ ਲੋਕਾਂ ਦੀ, ਮਿਊਨਿਸਪਲ ਕਾਰਪੋਰੇਸ਼ਨ ਦੀ, ਲੋਕਲ ਲੀਡਰਸ ਦੀ, ਐਡਮਿਨਿਸਟ੍ਰੇਸ਼ਨ ਦੀ ਬਦਦਿਆਨਤੀ ਇੰਨੀ ਆ, ਕਰਪਸ਼ਨ ਇੰਨੀ ਆ ਕਿ ਇਹ ਸਿਰਫ ਬੇਸ਼ਰਮੀ ਦੇ ਨਾਲ, ਬੇਹਯਾਈ ਦੇ ਨਾਲ ਘੁੱਗੂ ਘੋੜੇ ਬਣ ਕੇ ਰਹਿ ਗਏ ਆ। ਸਿਰਫ ਗੱਲ ਸੁਣਦੇ ਆ, ਵੋਟ ਬੈਂਕ ਸੋਚਦੇ ਆ। ਲੋਕੀ ਜਾਣ ਭਾੜ ਦੇ ਵਿੱਚ, ਪਬਲਿਕ ਜਾਵੇ ਭਾੜ ਦੇ ਵਿੱਚ। ਜੇ ਇਹ ਬੱਸਾਂ ਚੱਲਦੀਆਂ, ਲਾਅ ਐਂਡ ਆਰਡਰ ਨੂੰ ਚੰਗਾ ਸੀ, ਟਰਾਂਸਪੋਰਟ ਮੋਬਿਲਿਟੀ ਚੰਗੀ ਹੋਣੀ ਸੀ, ਲੋਕਾਂ ਨੂੰ ਇੰਪਲੋਇਮੈਂਟ ਮਿਲਣੀ ਸੀ, ਕੋਈ ਡਰਾਈਵਰ, ਕੋਈ ਕੰਡਕਟਰ, ਕੋਈ ਵੀ ਸਫ਼ਰ ਕਰਨ ਵਾਲਾ, ਲੋਕਾਂ ਦੇ ਘਰ ਚੱਲਣੇ ਸੀ, ਸੋਸ਼ਲ ਐਂਡ ਫਾਈਨੈਂਸ਼ੀਅਲ ਇਕੁਇਟੀ ਹੋਣੀ ਸੀ। ਇੱਥੋਂ ਤੱਕ ਕਿ ਲੋਕਾਂ ਨੇ ਇੱਕ ਟਾਈਮ ਦੇ ਉੱਤੇ ਜਦੋਂ ਇਕੱਠੇ ਸਫ਼ਰ ਕਰਿਆ ਕਰਨੇ ਸੀ, ਕਈਆਂ ਨਾਲ ਇੱਕ ਸੋਸ਼ਲ ਸੰਬੰਧ ਵੀ ਬਣਦੇ ਆ, ਲੋਕਾਂ ਨੂੰ ਪਤਾ ਕਿ ਫਲਾਂ ਬੰਦਾ ਮੈਨੂੰ ਰੋਜ਼ ਬੱਸ ਦੇ ਵਿੱਚ ਮਿਲਦਾ ਜਾਣ ਵੇਲੇ। ਸੋ ਲੋਕਾਂ ਦਾ ਆਪਸੀ ਤਾਲਮੇਲ ਵੀ ਇਹਨਾਂ ਨੇ ਤੋੜ ਦਿੱਤਾ, ਨੈਟਵਰਕ ਵੀ ਤੋੜ ਦਿੱਤਾ, ਪਬਲਿਕ ਟਰਾਂਸਪੋਰਟ ਨੂੰ ਵੀ ਬਰਬਾਦ ਕਰ ਦਿੱਤਾ, ਮਿੱਟੀ ਦੇ ਵਿੱਚ ਮਿਲਾ ਦਿੱਤਾ, ਝੂਠੇ ਦਾਅਵੇ, ਝੂਠੇ ਫਾਇਦੇ ਕਰਕੇ। ਅੱਜ ਕੋਈ ਬੰਦੇ ਨੇ ਗੱਲ ਕੀਤੀ ਕਿ ਇਹਨਾਂ ਉਸ ਵੇਲੇ ਦੇ Municipal Commissioner, local administration, member Parliament, MLAs, ਇਹਨਾਂ ਦਾ ਕੋਈ ਮਾਫੀ, ਜ਼ਾਫੀ, ਤਲਾਫੀ ਕਰਾਈ ਜਾਵੇ, ਕੋਈ ਰਿਕਵਰੀ ਇਹਨਾਂ ਲੋਕਾਂ ਕੋਲ ਕਰਾਈ ਜਾਵੇ? ਇਹਨਾਂ ਲੋਕਾਂ ਦਾ ਕੋਈ ਵੀ ਅਕਾਊਂਟੇਬਿਲਿਟੀ, ਕੋਈ ਜਵਾਬਦੇਹੀ ਨਹੀਂ ਹੁੰਦੀ। ਅਲਟੀਮੇਟਲੀ ਜਿਹੜੀ ਸ਼ਹਿਰ ਦੀ ਜਨਤਾ ਆ, ਲੋਕ ਆ, ਉਹਨਾਂ ਦਾ ਨੁਕਸਾਨ ਹੁੰਦਾ, ਪਬਲਿਕ ਐਕਸਚੈਕਰ ਦਾ ਨੁਕਸਾਨ ਹੁੰਦਾ, ਜਿਹੜਾ ਤੁਹਾਡਾ ਸੰਘ ਦੱਬ ਕੇ, ਘੁੱਟ ਕੇ ਜਿਹੜੇ ਪੈਸੇ ਇਕੱਠੇ ਕੀਤੇ ਜਾਂਦੇ ਆ, ਉਹਦੇ ਨਾਲ ਇਹ ਬੱਸਾਂ ਚੱਲਦੀਆਂ। ਉਹਨਾਂ ਦੇ ਨਾਲ ਫਿਰ ਜੇ ਉਹ ਮਿੱਟੀ ਵੀ ਹੋ ਜਾਂਦੇ ਆ ਤੇ ਲੋਕਾਂ ਦੀ ਹੁੰਦੀ ਆ। ਇਹਨਾਂ ਲੋਕਾਂ ਦੇ ਆਪਣੇ ਸਾਰੇ ਹੀ ਖਰਚੇ ਚਰਚੇ, ਸਾਰੀ ਆਪਣੀ ਜਿਹੜੀ ਤਾਕਤ ਆ, ਸ਼ਾਨੋ ਸ਼ੌਕਤ ਆ, ਉਹ ਬਰਕਰਾਰ ਰਹਿੰਦੀ ਆ। ਜੇ ਮਰਦੀ ਆ, ਮਿਟਦੀ ਆ ਤੇ ਆਮ ਜਨਤਾ ਮਿਟਦੀ ਆ। ਇਹਦੇ ਲਈ ਆਮ ਪਬਲਿਕ ਨੂੰ ਨੁਕਸਾਨ ਆ। ਜੇ ਅੰਮ੍ਰਿਤਸਰ, ਜਿੱਥੇ ਲੱਖਾਂ ਦੀ ਤਾਦਾਦ 'ਚ ਟੂਰਿਸਟ ਆਉਂਦਾ, ਉਹਨੂੰ ਸੇਫਟੀ ਸਿਕਿਉਰਿਟੀ ਦੇ ਨਾਲ ਇੱਕ ਵੀ ਪਬਲਿਕ ਟਰਾਂਸਪੋਰਟ ਨਾ ਮਿਲੇ, BRTS ਬੱਸਾਂ ਵੀ ਕੰਡਮ ਖੜ੍ਹੀਆਂ, ਜੇ ਦੋ ਚਾਰ ਚਲਾ ਵੀ ਦਿੱਤੀਆਂ ਤੇ ਉਹਦਾ ਵੀ ਲੋਕਾਂ ਨੂੰ ਫਾਇਦਾ ਕੋਈ ਨਹੀਂ, ਰੂਟ ਤਾਂ ਕੋਈ ਚੱਲਦਾ ਨਹੀਂ। ਇੰਨੀ ਵੱਡੀ ਟਰਾਂਸਪੋਰਟ, 205 ਬੱਸਾਂ ਹੋਣ ਸ਼ਹਿਰ ਕੋਲ ਤੇ ਮਜੀਠਾ ਰੋਡ ਨੂੰ ਇੱਕ ਵੀ ਪਬਲਿਕ ਟਰਾਂਸਪੋਰਟ ਦੀ ਬੱਸ ਨਾ ਜਾਂਦੀ ਹੋਵੇ, ਪ੍ਰਾਈਮ ਏਰੀਆ। ਤੁਸੀਂ ਇਹ ਸਾਰੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਲਓ ਕਿ ਜਿਹੜੇ ਲੋਕਲ ਲੀਡਰਸ ਆ, ਮੈਂ ਉਹਨਾਂ ਨੂੰ ਬੜੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਤੁਸੀਂ ਇਸ ਗੱਲ ਦੇ ਲਈ ਜ਼ਿੰਮੇਵਾਰ ਹੋ। ਸਾਡਾ ਫਰਜ਼ ਬਣਦਾ ਸੀ ਲੋਕਾਂ ਨੂੰ ਅਵੇਅਰ ਕਰਨਾ। ਲੋਕ ਇਹ ਸਮਝਦੇ ਕਿ ਕਿਹੜੇ ਲੋਕਾਂ ਨੇ ਤੁਹਾਡਾ ਜਿਹੜਾ ਪੇਟ ਫਾੜ ਕੇ ਇੱਕ ਬੱਚਾ ਟੌਫੀ ਵੀ ਲੈਂਦਾ ਤੇ ਉਹ ਟੈਕਸ ਪੇ ਕਰਦਾ, ਉਸ ਬੱਚੇ ਦੀ ਟੌਫੀ ਦੇ ਉੱਤੇ, ਖਾਣ ਪੀਣ ਦੇ ਉੱਤੇ ਟੈਕਸ ਪੇ ਕਰਨ ਨੂੰ ਵੀ ਇਹਨਾਂ ਨੇ ਅੱਗ ਲਾ ਦਿੱਤੀ ਆ, ਕਬਾੜ ਬੱਸਾਂ ਕਰ ਦਿੱਤੀਆਂ, ਲੋਕਾਂ ਨੂੰ ਖਾ ਗਏ ਆ, ਲੁੱਟ ਕੇ ਖਾ ਗਏ ਆ। ਜੇ ਇੱਦਾਂ ਦੇ ਮੈਂ ਕਹਿ ਸਕਦਾ 100 ਮੂੰਹਾਂ ਵਾਲੇ ਸੱਪ, ਜਿਨ੍ਹਾਂ ਨੇ ਲੋਹਾ ਵੀ ਨਹੀਂ ਛੱਡਿਆ, ਉਹਨੂੰ ਵੀ ਕਬਾੜ ਬਣਾਤਾ। ਇਹਦੇ ਲਈ ਸਿੱਧਾ ਸਿੱਧਾ ਸਰਾਸਰ ਲੋਕਲ ਲੀਡਰਸ, ਲੋਕਲ ਐਡਮਿਨਿਸਟ੍ਰੇਸ਼ਨ ਜ਼ਿੰਮੇਵਾਰ ਆ। ਲੋਕ ਇਹਨਾਂ ਲੋਕਾਂ ਨੂੰ ਹਾ ਦਾ ਨਾਅਰਾ ਦੇਣ, ਲੋਕ ਇਹਨਾਂ ਨੂੰ ਆਵਾਜ਼ ਦੇਣ। ਜਿੱਥੇ ਕਈ ਅੰਦੋਲਨ ਚੱਲਦੇ ਆ, ਉੱਥੇ ਲੋਕ ਇਹ ਗੱਲ ਕਿਉਂ ਨਹੀਂ ਕਰਦੇ? ਸ਼ਹਿਰਾਂ ਦੇ ਲੋਕ ਕਿਉਂ ਨਹੀਂ ਘਰੋਂ ਬਾਹਰ ਨਿਕਲਦੇ? ਜੇ ਉਹ ਨਿਕਲਦੇ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ ਅੱਜ ਸਨੈਚਿੰਗ ਦੀ ਮਾਰ ਨਾ ਝੱਲਦੇ, ਸੜਕਾਂ 'ਚ ਐਕਸੀਡੈਂਟ ਦੀ ਮਾਰ ਨਾ ਝੱਲਦੇ, ਪਾਰਕਿੰਗ ਸਮੱਸਿਆ ਨਾ ਝੱਲਦੇ, ਕੁਝ ਇੱਕ ਗੁੰਡੇ ਬਦਮਾਸ਼ ਜਿਹੜੇ ਗੱਡੀਆਂ ਟੋਅ ਕਰਕੇ ਲੈ ਜਾਂਦੇ ਆ, ਉਹ ਗੱਲਾਂ ਨਾ ਉਹ ਝੱਲਦੇ, ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਾ ਝੱਲਦੇ, ਲੋਕਾਂ ਨੂੰ ਫਿਰ ਸੁੱਖ ਦਾ ਸਾਹ ਆਉਂਦਾ।
ਸੋ ਅਸੀਂ ਕੋਈ ਇੱਕ ਸਰਕਾਰ ਨੂੰ ਦੋਸ਼ ਨਹੀਂ ਦੇ ਰਹੇ, ਆਮ ਆਦਮੀ ਪਾਰਟੀ ਦੀ ਭਾਵੇਂ ਹੁਣ ਸਰਕਾਰ ਹੈ, ਲੇਕਿਨ ਸਾਰੀਆਂ ਸਰਕਾਰਾਂ ਇਸ ਦੇ ਵਿੱਚ ਦੋਸ਼ੀ ਹੈ, ਕਿਉਂਕਿ ਜਿਸ ਵੇਲੇ ਇਹ ਪ੍ਰੋਜੈਕਟ ਆਇਆ ਸੀ, ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਉਸ ਤੋਂ ਬਾਅਦ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਆਈ, ਹੁਣ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਕੁੱਲ ਮਿਲਾ ਕੇ ਕਾਂਗਰਸ ਵਾਰੀ ਵੀ ਇਹ ਪ੍ਰੋਜੈਕਟ ਐਸੇ ਜਗ੍ਹਾ ਤੇ ਕੁਝ ਇਹੋ ਜਿਹੇ ਹਾਲਾਤਾਂ ਦੇ ਵਿੱਚ ਸੀ। ਅਕਾਲੀ ਦਲ ਵਾਰੀ ਹਾਲਾਂਕਿ ਸ਼ੁਰੂਆਤ ਹੋਈ ਸੀ, ਲੇਕਿਨ ਕੁਝ ਦੇਰ ਬਾਅਦ ਇਹ ਪ੍ਰੋਜੈਕਟ ਐਸੇ ਹਾਲਾਤ 'ਚ ਰਿਹਾ। ਸੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਤਿੰਨ ਸਰਕਾਰਾਂ ਇਸ ਦੇ ਵਿੱਚ ਜ਼ਰੂਰ ਦੋਸ਼ੀ ਹੈ। ਜੇ ਆਮ ਆਦਮੀ ਪਾਰਟੀ ਚਾਹੁੰਦੀ ਤੇ ਇਸ ਦਾ ਸੁਧਾਰ ਹੋ ਸਕਦਾ ਸੀ, ਪਬਲਿਕ ਟਰਾਂਸਪੋਰਟ ਲੋਕਾਂ ਦੇ ਲਈ ਇਸਤੇਮਾਲ ਹੋ ਸਕਦੀ ਸੀ। ਸੋ ਕੁਝ ਹੱਦ ਤੱਕ ਕਹਿ ਸਕਦੇ ਹਾਂ ਕਿ ਇਹ ਪ੍ਰੋਜੈਕਟ ਜਿਹੜਾ ਸ਼ੁਰੂਆਤ ਕੀਤੀ ਗਈ ਸੀ 2014 ਦੇ ਵਿੱਚ, ਰਾਜਨੀਤੀ ਦੀ ਭੇਟ ਚੜ੍ਹਦਾ ਜ਼ਰੂਰ ਨਜ਼ਰ ਆ ਰਿਹਾ। ਅਮਿਤ ਸ਼ਰਮਾ, now India Punjabi, Amritsar.